ਕਿਸਾਨਾਂ ਦੀ ਸਰਕਾਰਾਂ ਦੇ ਨਾਲ ਟੇਬਲ ਟਾਕ ਵੀ ਹੋਈ ਹੈ, ਮੰਨਿਆ ਵੀ ਹੈਗਾ ਤੁਹਾਡੇ ਮਸਲੇ ਹੱਲ ਕਰਾਂਗੇ, ਲੇਕਿਨ ਉਹ ਪੋਸਟਪੋਨ ਕੀਤੇ ਜਾਂਦੇ ਹੈਗੇ ਆ। ਕਿਸਾਨ ਤਿੰਨ ਚਾਰ ਸਾਲਾਂ ਤੋਂ ਪ੍ਰੋਟੈਸਟ ਕਰ ਰਹੇ ਹਨ, ਅੰਦੋਲਨ ਕਰ ਰਹੇ ਹਨ, ਰੋਸ ਮੁਜਾਹਰੇ ਕਰ ਰਹੇ ਹਨ। ਰਾਜਨੀਤੀ ਵਿੱਚ ਵੀ ਆਵੋ, ਕਿਉਂਕਿ ਅਸੀਂ ਸਰਕਾਰਾਂ ਦੀਆਂ ਕਿੰਨਾ ਕੁ ਟਾਈਮ ਮਿੰਨਤਾਂ ਕਰਦੇ ਰਵਾਂਗੇ। ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੁੰਦੀਆਂ ਹਨ ਤਾਂ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਸਾਹਮਣੇ ਆਉਂਦੀਆਂ ਹਨ, ਮਸਲੇ ਸਾਹਮਣੇ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਗੱਲਬਾਤ ਕਰਨ ਦਾ ਵਿਸ਼ਾ ਪੰਜਾਬ ਦੇ ਕਿਸਾਨਾਂ ਬਾਰੇ ਅਤੇ ਪੰਜਾਬ ਦੀਆਂ ਜਿੰਨੀਆਂ ਵੀ ਕਿਸਾਨ ਯੂਨੀਅਨਾਂ ਹਨ ਉਹਨਾਂ ਬਾਰੇ ਹੈ। ਬਾਕੀ ਅਸੀਂ ਕਿਸਾਨਾਂ ਨੂੰ ਅਖੀਰ ਵਿੱਚ ਸੁਝਾਅ ਵੀ ਦੇਵਾਂਗੇ। ਕਿਸਾਨ ਤਿੰਨ ਚਾਰ ਸਾਲਾਂ ਤੋਂ ਪ੍ਰੋਟੈਸਟ ਕਰ ਰਹੇ ਹਨ, ਅੰਦੋਲਨ ਕਰ ਰਹੇ ਹਨ, ਰੋਸ ਮੁਜਾਹਰੇ ਕਰ ਰਹੇ ਹਨ। ਇਹਦਾ ਮੇਨ ਕਾਰਨ ਇਹ ਹੀ ਹੈ ਕਿਉਂਕਿ ਕਿਸਾਨਾਂ ਦੇ ਬਹੁਤ ਸਾਰੇ ਮਸਲੇ ਹਨ ਜਿਹੜਾ ਕਿ ਮੌਜੂਦਾ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਰੋਸ ਮੁਜਾਹਰੇ ਅੰਦੋਲਨ ਇਸ ਲਈ ਕੀਤੇ ਜਾਂਦੇ ਹਨ ਕਿਉਂਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾ ਸਕੇ, ਤਾਂ ਜੋ ਜਿਹੜੇ ਕਿਸਾਨਾਂ ਦੇ ਮਸਲੇ ਆ ਉਹਨਾਂ ਦਾ ਹੱਲ ਕੱਢਿਆ ਜਾਵੇ। ਰੋਸ ਮੁਜਾਹਰੇ ਅੰਦੋਲਨ ਕਰਨੇ ਕਿਸਾਨਾਂ ਦਾ ਇੱਕ ਰਾਈਟ ਹੈ, ਇੱਕ ਹੱਕ ਹੈ। ਕਿਸਾਨਾਂ ਦੀ ਸਰਕਾਰਾਂ ਦੇ ਨਾਲ ਟੇਬਲ ਟਾਕ ਵੀ ਹੋਈ ਹੈ, ਮੰਨਿਆ ਵੀ ਹੈਗਾ ਤੁਹਾਡੇ ਮਸਲੇ ਹੱਲ ਕਰਾਂਗੇ, ਲੇਕਿਨ ਉਹ ਪੋਸਟਪੋਨ ਕੀਤੇ ਜਾਂਦੇ ਹੈਗੇ ਆ, ਜਿਹਦੇ ਵਿੱਚ ਕਿਸਾਨਾਂ ਨੂੰ ਨਿਰਾਸ਼ਤਾ ਮਿਲਦੀ ਹੈ, ਕਿਉਂਕਿ ਕਿਸਾਨ ਬਹੁਤ ਸਾਰਾ ਪੈਸਾ ਵੀ ਇਨਵੈਸਟ ਅਤੇ ਟਾਈਮ ਵੀ ਇਨਵੈਸਟ ਕਰਦੇ ਹਨ, ਜਿਹਦੇ ਵਿੱਚ ਕਿਸਾਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਜਾਂਦਾ ਹੈ। ਇਹ ਇੱਕ ਟੈਂਪਰੇਰੀ ਹੱਲ ਹੀ ਹੈ। ਅਗਰ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੁੰਦੀਆਂ ਹਨ ਤਾਂ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਸਾਹਮਣੇ ਆਉਂਦੀਆਂ ਹਨ, ਮਸਲੇ ਸਾਹਮਣੇ ਆਉਂਦੇ ਹਨ। Tringle Party Of Punjab ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਇਹਨਾਂ ਨੇ ਇੱਕ ਇਹੀ ਹੱਲ ਲੱਭਿਆ ਕਿਸਾਨਾਂ ਦਾ, ਕਿਉਂਕਿ ਪੰਜਾਬ ਦੀ ਖੇਤੀਬਾੜੀ 'ਤੇ ਕੰਟਰੋਲ ਕਿਸਾਨਾਂ ਦਾ ਹੋਣਾ ਚਾਹੀਦਾ। ਜਿਵੇਂ ਕਿ ਖੇਤੀਬਾੜੀ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ ਅਤੇ ਕਿਸਾਨਾਂ ਨੇ ਆਪਣੀਆਂ ਫਸਲਾਂ ਦੇ ਆਪ ਮੁੱਲ ਤੈਅ ਕਰਨੇ ਹੈ। ਦੂਜੀ ਗੱਲ, ਅਸੀਂ ਕਿਸਾਨਾਂ ਨੂੰ ਇਹ ਵੀ ਕਹਿੰਦੇ ਹਾਂ ਵੀ ਤੁਸੀਂ ਸਾਡੀ Tringle Party Of Punjab ਦਾ ਹਿੱਸਾ ਬਣੋ, ਰਾਜਨੀਤੀ ਵਿੱਚ ਵੀ ਆਵੋ, ਕਿਉਂਕਿ ਅਸੀਂ ਸਰਕਾਰਾਂ ਦੀਆਂ ਕਿੰਨਾ ਕੁ ਟਾਈਮ ਮਿੰਨਤਾਂ ਕਰਦੇ ਰਵਾਂਗੇ, ਕਿਉਂਕਿ ਅਸੀਂ ਆਪਣੀ ਆਪ ਖੁਦ ਦੀ ਸਰਕਾਰ ਬਣਾਈਏ, ਜਿਵੇਂ ਕਿ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ। ਅਸੀਂ ਆਪਣੇ ਮਸਲੇ ਆਪ ਬੜੇ ਤਰੀਕੇ ਨਾਲ ਹੱਲ ਕਰ ਸਕਦੇ ਹਾਂ, ਕਿਉਂਕਿ ਸਾਨੂੰ ਕਿਸੇ ਦੀ ਤਰਲੇ ਮਿੰਨਤ ਕਰਨ ਦੀ ਵੀ ਲੋੜ ਨਹੀਂ ਪੈਣੀ। ਇਹਦੇ ਵਿੱਚ ਅਸੀਂ ਇਹੀ ਕਿਸਾਨਾਂ ਨੂੰ ਬੇਨਤੀ ਕਰਾਂਗੇ, ਤੁਸੀਂ Tringle Party Of Punjab ਦੇ ਏਜੰਡਿਆਂ ਨੂੰ ਵੱਧ ਤੋਂ ਵੱਧ ਸਮਝਣ ਦੀ ਕੋਸ਼ਿਸ਼ ਕਰੋ, ਸਾਡੇ ਨਾਲ ਮੀਟਿੰਗਾਂ ਕਰੋ, ਸੈਮੀਨਾਰ ਕਰੋ, ਸਾਡੇ ਦਫ਼ਤਰ ਵਿੱਚ ਆਵੋ। ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Of Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫਾਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।